ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਜਿੱਥੇ ਸ਼ਹਿਰ ਭਰ ਦੇ ਵਿੱਚ ਆਮ ਆਦਮੀ ਪਾਰਟੀ ਪ੍ਰੋਟੈਸਟ ਕਰ ਰਹੀ ਹੈ, ਉੱਥੇ ਹੀ ਅਸੀਂ ਮੌਜੂਦ ਹੈ ਮੋਹਾਲੀ ਦੇ ਵਿੱਚ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਸੇ ਜਿਹੜਾ ਪ੍ਰੋਟੈਸਟ ਹੈ ਉਹ ਕੀਤਾ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਵੱਲੋਂ ਜਿਹੜਾ ਕੇਜਰੀਵਾਲ ਨੂੰ ਕੱਲ ED ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਉਹਦੇ ਨਾਲ ਹੀ ਇੱਥੇ ਪ੍ਰੋਟੈਸਟ ਦਾ ਜਿਹੜਾ ਹੈ ਦੌਰ ਪੂਰੇ ਸ਼ਹਿਰ ਭਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅੱਜ ਸਾਡੇ ਨਾਲ ਮੌਜੂਦ ਨੇ ਅਮਰ ਜੀ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਤੁਸੀਂ ਕਿਸ ਤਰੀਕੇ ਸੇ ਦੇਖ ਰਹੇ ਹੋ ਪ੍ਰੋਟੈਸਟ?
ਦੇਖੋ ਜੀ, ਕੱਲ ਜਿਸ ਗੈਰ ਸੰਵਿਧਾਨਿਕ ਤਰੀਕੇ ਨਾਲ ਮੋਦੀ ਦੀ ED ਨੇ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਹੈ, ਮੈਂ ਇਹ ਕਹੂੰਗੀ ਕਿ ਮੋਦੀ ਜੀ, ਤੁਸੀਂ ਆਪਣੀ ਕਬਰ ਖੁਦ ਹੀ ਖੋਦ ਲਈ ਹੈ। ਆਉਣ ਵਾਲੀ ਜਿਹੜੀ ਲੋਕ ਸਭਾ ਚੋਣਾਂ ਹਨ, ਤੁਹਾਨੂੰ ਇੱਕੋ ਇੱਕ ਡਰ ਸਤਾ ਰਿਹਾ ਹੈ, ਉਹ ਹੈ ਅਰਵਿੰਦ ਕੇਜਰੀਵਾਲ, ਉਹ ਹੈ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ। ਇਸ ਕਰਕੇ ਤੁਸੀਂ ਜਿਹੜੇ ਇਹ ਹਥਕੰਡੇ ਅਪਣਾ ਰਹੇ ਹੋ, ਤੁਹਾਡੇ ਕੰਮ ਨਹੀਂ ਆਉਣ ਵਾਲੇ ਨੇ। ਅੱਜ ਤੁਸੀਂ ਇੱਕ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਹਜ਼ਾਰਾਂ, ਲੱਖਾਂ, ਕਰੋੜਾਂ ਅਰਵਿੰਦ ਕੇਜਰੀਵਾਲ ਨੇ। ਤੁਸੀਂ ਕਿਸ ਕਿਸ ਨੂੰ ਗ੍ਰਿਫਤਾਰ ਕਰੋਗੇ? ਤੁਹਾਡੀ ਜੇਲਾਂ ਛੋਟੀਆਂ ਪੈ ਜਾਣਗੀਆਂ। ਅੱਜ ਤੁਸੀਂ ਜਿਹੜਾ ਹਿਟਲਰ ਬਣੇ ਬੈਠੇ ਹੋ, ਤੁਸੀਂ ਜਿਹੜਾ ਤਾਨਾਸ਼ਾਹ ਬਣੇ ਬੈਠੇ ਹੋ, ਅੱਜ ਅਸੀਂ ਤੁਹਾਡੀ ਇਸੀ ਹਿਟਲਰ ਸ਼ਾਹੀ ਦੇ ਖਿਲਾਫ ਧਰਨਾ ਪ੍ਰਸ਼- ਪ੍ਰਦਰਸ਼ਨ ਕਰ ਰਹੇ ਹਾਂ। ਸਾਡੇ ਇਮਾਨਦਾਰ ਨੇਤਾ ਨੂੰ ਤੁਸੀਂ ਜੋ ਗ੍ਰਿਫਤਾਰ ਕੀਤਾ ਹੈ, ਕੀ ਕਸੂਰ ਹੈ ਉਹਨਾਂ ਦਾ ਕਿ ਉਹਨਾਂ ਨੇ ਗਰੀਬਾਂ ਦੇ ਬੱਚਿਆਂ ਨੂੰ ਅੱਛੀ ਸਿੱਖਿਆ ਦਿੱਤੀ? ਕੀ ਕਸੂਰ ਹੈ ਉਹਨਾਂ ਦਾ ਕਿ ਉਹਨਾਂ ਨੇ ਮੁਫਤ ਇਲਾਜ ਦਿੱਤਾ? ਅੱਜ ਸਾਡੇ ਦੇਸ਼ ਦੇ ਜੋ ਹਾਲਾਤ ਨੇ, ਤੁਸੀਂ ਹਿਟਲਰ ਬਣ ਕੇ ਦੇਸ਼ ਤੇ ਜਿਹੜਾ ਇਹ ਰਾਜ ਕਰ ਰਹੇ ਹੋ ਤੇ ਤੁਹਾਡਾ ਜਿਹੜਾ ਇਰਾਦਾ ਹੈ ਆਉਣ ਵਾਲੀ ਚੋਣਾਂ ਨੂੰ ਖਤਮ ਕਰ ਦੇਣਾ, ਓਪੋਜੀਸ਼ਨ ਨੂੰ ਖਤਮ ਕਰ ਦੇਣਾ, ਉਹ ਅਸੀਂ ਤੁਹਾਡੇ ਇਰਾਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡਾ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਸੜਕਾਂ ਤੇ ਉਤਰੇ ਹਾਂ ਆਪਣੇ ਦੇਸ਼ ਨੂੰ ਬਚਾਉਣ ਲਈ, ਆਪਣੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ। ਜਿਸ ਤਰੀਕੇ ਨਾਲ ਤੁਸੀਂ ਚੰਡੀਗੜ੍ਹ ਮੇਅਰ ਇਲੈਕਸ਼ਨ ਵਿੱਚ ਵੀ ਧੱਕੇਸ਼ਾਹੀ ਕੀਤੀ ਹੈ, ਉਹ ਛੋਟੇ ਜਿਹੇ ਚੁਣਾਵ ਸੀਗੇ, ਪੂਰੇ ਦੇਸ਼ ਵਿੱਚ ਤਾਂ ਸਾਰੇ ਦੇਖ ਸਕਦੇ ਹਨ ਕਿ ਤੁਸੀਂ ਕੀ ਕੁਝ ਨਹੀਂ ਕਰ ਸਕਦੇ। ਸੋ ਅਸੀਂ ਇਹ ਨਹੀਂ ਹੋਣ ਦੇਵਾਂਗੇ, ਅਸੀਂ ਆਪਣੀ ਆਵਾਜ਼ ਬੁਲੰਦ ਰੱਖਾਂਗੇ। ਤੁਹਾਡੀ ਇਸ ਤਾਨਾਸ਼ਾਹੀ ਦਾ ਜਵਾਬ ਆਉਣ ਵਾਲੀ ਦੋ ਚੋਣਾਂ ਨੇ, ਉਹਦੇ ਵਿੱਚ ਲੋਕ ਤੁਹਾਨੂੰ ਜ਼ਰੂਰ ਦੇਣਗੇ। ਜਿਹੜੇ ਤੁਹਾਡੇ ਸਿਰ ਤੇ ਦੋ ਹਜ਼ਾਰ ਚੌਦਾਂ ਵਿੱਚ ਇਸ ਭਾਰਤ ਦੀ ਜਨਤਾ ਨੇ ਤਾਜ ਸਜਾਇਆ ਸੀਗਾ, ਆਉਣ ਵਾਲੀ ਚੋਣਾਂ ਵਿੱਚ ਤਾਂ ਇਹੀ ਤਾਜ ਤੁਹਾਡੇ ਸਿਰ ਤੋਂ ਨੀਚੇ ਥ- ਸੁੱਟਣਗੇ।
ED ਨੇ ਅਰਵਿੰਦ ਕੇਜਰੀਵਾਲ ਨੂੰ ਤਿੰਨ ਅ, ਨੌ ਵਾਰੀ ਸੰਮਨ ਕੀਤਾ, ਉਹਦੇ ਵਾਸਤੇ ਤੁਸੀਂ ਕੀ ਕਹੋਗੇ ਫਿਰ ਉਹਨਾਂ ਨੂੰ?
ਦੇਖੋ, ਹਰ ਇੱਕ ਸੰਮਨ ਦਾ ਅ, ਜਿਹੜਾ ਲੀਗਲੀ ਜਵਾਬ ਦਿੱਤਾ ਗਿਆ, ਉਹ ਸੰਮਨ ਕਿਸ ਆਧਾਰ ਤੇ ਭੇਜੇ ਗਏ ਸੀ, ਉਸ ਦਾ ਜਵਾਬ ED ਕੋਲ ਨਹੀਂ ਸੀਗਾ। ਤੇ ਹੁਣੇ ਜਿਹੜਾ ਹਾਈ ਕੋਰਟ ਨੇ ਅੱਗੇ ਇੱਕ ਤਰੀਕ ਫਿਕਸ ਕੀਤੀ ਸੀਗੀ ਕਿ ਉਸ ਦੇ ਵਿੱਚ ED ਜਵਾਬ ਦੇਗੀ ਕਿ ਕਿਸ ਆਧਾਰ ਤੇ ਉਹ ਸਮਨਿੰਗ ਕਰ ਰਹੀ ਹੈ। ਇੱਕ ਸਿਟਿੰਗ ਮੁੱਖ ਮੰਤਰੀ ਨੂੰ ਬਿਨਾਂ ਕਿਸੇ ਆਧਾਰ ਤੇ ਸਮਨਿੰਗ ਗੈਰ ਸੰਵਿਧਾਨਿਕ ਹੈ। ਉਹ ਹਜੇ ਤਰੀਕ ਆਉਣੀ ਸੀ, ਉਸ ਤੋਂ ਪਹਿਲੇ ਹੀ ਬਿਨਾਂ ਕਿਸੇ ਡਰ ਤੋਂ ED ਨੇ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਮੋਦੀ ਸਰਕਾਰ ਨੇ ED ਨੂੰ ਆਪਣੇ ਪੂਰੇ ਕਬਜ਼ੇ ਵਿੱਚ ਲੈ ਰੱਖਿਆ ਹੈ ਤੇ ED ਇੱਕ ਇੰਡੀਪੈਂਡੈਂਟ ਹੋਣ ਦੀ ਬਜਾਏ ਇੱਕ ਪੋਲੀਟੀਕਲ ਏਜੰਸੀ ਦੀ ਤਰ੍ਹਾਂ ਮੋਦੀ ਲਈ ਕੰਮ ਕਰ ਰਹੀ ਹੈ।
ਨਹੀਂ, ਤੁਹਾਡਾ ਅਗਲੀ ਰਣਨੀਤੀ ਤੁਹਾਡੀ ਕੀ ਹੋਗੀ ਪ੍ਰੋਟੈਸਟ ਲਈ?
ਦੇਖੋ, ਪ੍ਰੋਟੈਸਟ ਸਾਡਾ ਇਹ ਜਾਰੀ ਰਹੇਗਾ। ਸਾਡੇ ਹਰ ਸਟੇਟ ਵਿੱਚ, ਪੂਰੇ ਭਾਰਤ ਵਿੱਚ ਇਹ ਪ੍ਰੋਟੈਸਟ ਚੱਲ ਰਿਹਾ ਹੈ। ਸਾਡੇ ਅਰਵਿੰਦ ਕੇਜਰੀਵਾਲ ਜੀ ਇਮਾਨਦਾਰ ਨੇਤਾ ਹਨ, ਇਸ 'ਚ ਕੋਈ ਸ਼ੱਕ ਨਹੀਂ ਹੈ, ਪੂਰੀ ਜਨਤਾ ਜਾਣਦੀ ਹੈ। ਸਾਡੀ ਇੱਕ ਬਹੁਤ ਹੀ ਘੱਟ ਸਮੇਂ ਵਿੱਚ ਸਾਰੇ ਜਾਣਦੇ ਨੇ ਕਿ ਨੈਸ਼ਨਲ ਪਾਰਟੀ ਬਣ ਚੁੱਕੀ ਹੈ ਔਰ ਇਸ ਨੂੰ ਆਪੋਜੀਸ਼ਨ ਦੇ ਤੌਰ ਤੇ ਮੋਦੀ ਜੀ ਆਪ ਦੇਖ ਰਹੇ ਹਨ, ਇਸ ਲਈ ਮੋਦੀ ਜੀ ਡਰੇ ਹੋਏ ਹਨ, ਬੁਰੀ ਤਰ੍ਹਾਂ ਡਰੇ ਹੋਏ ਹਨ ਅਰਵਿੰਦ ਕੇਜਰੀਵਾਲ ਤੋਂ, ਤੇ ਇਹ ਜਿਹੜੇ ਹਥਕੰਡੇ ਅਪਣਾ ਰਹੇ ਹਨ, ਉਹ ਉਹਨਾਂ ਦੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਠੀਕ। ਇਹ ਸੀਗੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਕਹਿੰਦੇ ਹੋਏ ਨਜ਼ਰ ਆਏ ਕਿ ਆ ਅਰਵਿੰਦ ਕੇਜਰੀਵਾਲ ਜਿਹੜੇ ਹੈ, ਉਹ ਇੱਕ ਨਿਰਪੱਖ ਜਿਹੜਾ ਹੈ, ਉਹ ਕੇਜਰੀਵਾਲ ਜਿਹੜੇ ਸੀਗੇ। ਤੇ ਦੂਜੇ ਨੰਬਰ ਤੇ ਕਹਿੰਦੇ ਆਏ ਸਾਡਾ ਜਿਹੜਾ ਪ੍ਰੋਟੈਸਟ ਇੱਦਾਂ ਹੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਜੁੜੇ ਰਹੋ ਇੱਦਾਂ ਹੀ ਸਾਡੇ ਨਾਲ, ਦੇਖਦੇ ਰਹੋ Liberal TV Punjabi.